ਜਿਹੜਾ ਇੰਟਰਵਿਊ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵਿਅਕਤੀ ਵਿਸ਼ੇਸ਼ ਦੀ ਰਾਏ ਹੈ, A B P Sanjha ਦੀ ਨਹੀਂ। ਇੰਟਰਵਿਊ 'ਚ ਮਹਿਮਾਨ ਵੱਲੋਂ ਕੀਤੇ ਗਏ ਦਾਅਵਿਆਂ ਅਤੇ ਇਲਜ਼ਾਮਾਂ ਦਾ A B P ਸਾਂਝਾ ਸਮਰਥਨ ਨਹੀਂ ਕਰਦਾ।
ਪੰਜਾਬ 'ਚ ਅਜਿਹੇ ਬਹੁਤ ਥੋੜ੍ਹੇ ਲੋਕ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦੇ ਬੇਹੱਦ ਕਰੀਬੀ ਨੇ। ਇਹਨਾਂ 'ਚੋਂ ਇੱਕ ਨੇ ਦਿਆਲ ਸਿੰਘ ਕੋਲਿਆਂਵਾਲੀ, ਜੋ ਪੰਜਾਬ ਐਗਰੋ ਕਾਰਪੋਰੇਸ਼ਨ ਦੇ ਚੇਅਰਮੈਨ ਨੇ, ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਨੇ, ਮੁਕਤਸਰ ਦੇ ਅਕਾਲੀ ਦਲ ਦੇ ਪ੍ਰਧਾਨ ਨੇ। ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨਾਲ ਇਹਨਾਂ ਦਾ ਬਹੁਤ ਪੁਰਾਣਾ ਰਿਸ਼ਤਾ ਤੇ ਬਹੁਤ ਕਰੀਬੀ ਰਿਸ਼ਤਾ। ਕੀ ਕਾਰਨ ਆ ਕਿ ਕੋਲਿਆਂਵਾਲੀ ਇਸ ਪਰਿਵਾਰ ਦੇ ਨਾਲ ਨੇੜੇ ਨੇ? ਸਾਡੇ ਨਾਲ ਦਿਆਲ ਸਿੰਘ ਕੋਲਿਆਂਵਾਲੀ ਨੇ। ਕੋਲਿਆਂਵਾਲੀ ਸਾਹਿਬ, ਲੋਕਾਂ 'ਚ ਬੜੀ ਕਿਉਰਿਓਸਿਟੀ ਹੈ ਕਿ ਇਹ ਰਾਜ ਕੀ ਹੈਗਾ ਕਿ ਤੁਸੀਂ ਉਹਨਾਂ ਦੇ ਸਿਪੇ ਸਲਾਰ ਦੀ ਤਰ੍ਹਾਂ ਕਿਉਂ ਇੰਨਾ ਨੇੜੇ ਕਿਵੇਂ ਹੋਗੇ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵੇਖੋ ਨਾ ਜੀ, ਪਾਰਟੀ ਦੇ ਵਫਾਦਾਰੀ, ਪਰਿਵਾਰ ਨਾਲ ਵਫਾਦਾਰੀ ਰਹਿਣਾ, ਉਸ ਨਾਲ ਹੀ ਵੇਖੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਬਹੁਤ ਹੀ ਉੱਚ ਕੋਟੀ ਦੇ ਲੀਡਰ ਨੇ, ਮੁੱਖ ਮੰਤਰੀ ਰਹੇ ਨੇ, ਪੰਜ ਵਾਰ ਚੱਲ ਰਿਹਾ ਉਹਨਾਂ ਦਾ, ਛੇਵੀਂ ਵਾਰ ਫਿਰ ਬਣ ਜਾਣਾ ਉਹਨਾਂ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਡਿਪਟੀ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜੋ ਡਿਵੈਲਪਮੈਂਟ ਕੀਤੀ ਹੈ ਜਾਂ ਉਹਨਾਂ ਦਾ ਸਾਡੇ ਨਾਲ ਪਿਆਰ ਹੈ, ਉਹ ਪਿਆਰ ਐਵੇਂ ਨਹੀਂ ਬਣਦਾ, ਉਹ ਕੁਝ ਦੇਖ ਕੇ ਬਣਾਇਆ ਜਾਂਦਾ। ਉਹਨਾਂ ਨੇ ਦੇਖ ਕੇ ਹੀ ਜੋ ਪਿਆਰ ਕਰਦੇ ਨੇ। ਮੈਂ ਕਦੇ ਵੀ ਕੋਈ ਹਨੇਰੀ ਆਈ, ਕਦੇ ਵੀ ਕੋਈ ਔਖਾ ਵੇਲਾ ਆਇਆ ਅਤੇ ਹਰ ਘੜੀ 'ਤੇ ਮੈਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਹੈ ਔਰ ਉਸੇ ਪਿਆਰ ਦੇ ਸਦਕਾ ਹੀ ਉਹ ਪਿਆਰ ਕਰਦੇ ਨੇ ਵੀ ਕਦੇ ਵੀ ਮੈਂ
ਇਹ ਰਿਸ਼ਤਾ ਕਿੰਨਾ ਪੁਰਾਣਾ ਹੈਗਾ?
ਬਹੁਤ ਪੁਰਾਣਾ, ਜਦੋਂ ਦੇ ਅਸੀਂ ਪਾਕਿਸਤਾਨ ਤੋਂ ਆਏ ਹਾਂ, ਪਾਕਿਸਤਾਨ ਤੋਂ ਆ ਕੇ ਜੋ ਜੁੜੇ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਨਾਲ ਜੁੜੇ ਹਾਂ। ਉਹਨਾਂ ਜੋ ਵੀ ਕਿਹਾ ਹੈ, ਰਾਤ ਕਿਹਾ ਰਾਤ, ਦਿਨ ਕਿਹਾ ਦਿਨ, ਉਹਨਾਂ ਦਾ ਹਰ ਹੁਕਮ 'ਤੇ ਅਸੀਂ ਫੁੱਲ ਚੜ੍ਹਾਏ ਨੇ। ਪਹਿਲਾਂ ਮੇਰੇ ਦਾਦਾ ਜੀ ਸਰਦਾਰ ਬਾਲ ਸਿੰਘ ਜੀ ਬਜ਼ੁਰਗ, ਉਹਨਾਂ ਨੇ ਵੀ ਬਹੁਤ ਸੇਵਾ ਕੀਤੀ ਹੈ। ਉਸ ਤੋਂ ਬਾਅਦ ਮੈਂ ਛੋਟੀ ਉਮਰ ਤੋਂ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਪੰਜਾਬ ਜੀ ਨਾਲ, ਸਾਰੇ ਪਰਿਵਾਰ ਨਾਲ ਜੋ ਹੁਕਮ ਆ ਗਿਆ ਉਹ ਟਾਲੇ, ਚਾਹੇ ਕੋਈ ਕੋਈ ਵੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਕੀਤਾ।
ਇਹੋ ਜਿਹੀਆਂ ਕਿਹੜੀਆਂ ਮੁਸੀਬਤਾਂ ਸੀ ਜਿਨ੍ਹਾਂ 'ਚ ਤੁਸੀਂ ਉਹਨਾਂ ਨਾਲ ਖੜ੍ਹੇ?
ਜੋ ਵੀ ਕੋਈ ਪਾਰਟੀ 'ਤੇ ਕਈ ਵਾਰ ਜੇਲ੍ਹਾਂ 'ਚ ਵੀ ਜਾਣਾ ਪਿਆ, ਧਰਨੇ ਲਾਉਣੇ ਪਏ, ਮੋਰਚੇ ਲਾਉਣੇ ਪਏ, ਜਿੱਥੇ ਵੀ ਉਹਨਾਂ ਨੇ ਹੁਕਮ ਕਰਤਾ ਉੱਥੇ ਹੀ ਅਸੀਂ ਉਹਨਾਂ ਨਾਲ ਚਟਾਨ ਵਾਂਗੂ ਖੜ੍ਹੇ ਹਾਂ। ਚਾਹੇ ਸਾਡੇ ਨਾਲ ਪਿੱਛੇ ਸਰਕਾਰਾਂ ਆਈਆਂ ਨੇ, ਉਹਨਾਂ ਨੇ ਵੀ ਤਸ਼ੱਦਦ ਕੀਤਾ, ਉਹਨਾਂ ਤੋਂ ਵੀ ਅਸੀਂ ਨਹੀਂ ਡਰੇ, ਨਾ ਲਿਫੇ ਹਾਂ। ਉਹਨਾਂ ਨੇ ਬਹੁਤ ਝੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਚਟਾਨ ਵਾਂਗੂ ਖੜ੍ਹੇ ਹਾਂ, ਸਾਰਾ ਪਰਿਵਾਰ ਚਟਾਨ ਵਾਂਗੂ ਖੜ੍ਹਾ ਹੈ।
ਪਰ ਧਰਨੇ ਤਾਂ ਬੜੇ ਟਕਸਾਲੀ ਜੇ ਅਸੀਂ ਦੇਖੀਏ, ਐਮਰਜੈਂਸੀ ਦੇ ਅੰਦਰ ਵੀ, ਪੰਜਾਬੀ ਸੂਬੇ ਮੋਰਚੇ 'ਚ ਵੀ ਬੜੇ ਧਰਨੇ ਲੱਗੇ, ਬੜੇ ਲੋਕਾਂ ਨੇ ਲਾਏ ਅਕਾਲੀ ਦਲ ਦਿਆਂ ਨੇ।
ਹਾਂਜੀ,
ਤੁਸੀਂ ਇੰਨਾ ਨੇੜੇ ਕਿਵੇਂ ਚਲੇ ਗਏ?
ਅਸੀਂ ਨੇੜੇ ਜੀ, ਗੱਲ ਤਾਂ ਤੁਹਾਨੂੰ ਦੱਸੀ, ਪਿਆਰ ਨਾਲ ਹੀ ਹੈ। ਜੇ ਆਪਾਂ ਹਰ ਵਫਾਦਾਰੀ ਨਾਲ ਕੰਮ ਕਰਾਂਗੇ ਤੇ ਉਹ ਉਹਦਾ ਨੇੜਾ ਆਪੇ ਹੋ ਜਾਂਦਾ ਜੀ।
ਪਰ ਲੋਕ ਕਹਿੰਦੇ ਟਕਸਾਲੀ ਆਗੂਆਂ ਨੂੰ ਦੂਰ ਕੀਤਾ ਜਾ ਰਿਹਾ ਅਕਾਲੀ ਦਲ ਚੋਂ।
ਕੋਈ ਕਿਤੇ ਮਿਸਾਲ ਦੱਸ ਦੇਣ, ਕੋਈ ਦੂਰ ਕੀਤਾ ਹੋਵੇ, ਕੋਈ ਮਿਸਾਲ ਨਹੀਂ।
ਟਕਸਾਲੀ ਆਗੂ ਕਹਿੰਦੇ ਅਸੀਂ ਨਿਰਾਸ਼ ਹਾਂ ਕਹਿੰਦੇ।
ਵਿਰੋਧੀਆਂ ਦਾ ਪ੍ਰਾਪੋਗੰਡਾ ਹੈ, ਪ੍ਰਾਪੋਗੰਡਾ ਕੋਈ ਵੀ ਕਰ ਸਕਦਾ ਕਿਸੇ ਦੇ ਖਿਲਾਫ, ਉਹਦਾ ਅਸੀਂ ਬੰਦ ਨਹੀਂ ਕਰ ਸਕਦੇ। ਪਰ ਜੋ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਪੰਜਾਬ ਆਏ, ਆਪਦੇ ਵਰਕਰ ਨੂੰ ਪਿਆਰ ਦਿੰਦੇ ਨੇ, ਮੈਂ ਸਮਝਦਾ ਵੀ ਕੋਈ ਵੀ ਪਾਰਟੀ ਇੰਨਾ ਪਿਆਰ ਨਹੀਂ ਕਰ ਸਕਦੀ।
ਪਰ ਕਿਹਾ ਇਹ ਜਾਂਦਾ ਗਾ ਕਿ ਕਿਉਂਕਿ ਬਹੁਤ ਸਾਰੇ ਲੀਡਰਾਂ ਦੇ ਉੱਤੇ ਭੀੜ ਪਈ ਹੈ, ਪਰ ਪ੍ਰਕਾਸ਼ ਸਿੰਘ ਬਾਦਲ ਕਈ ਥਾਂ ਨਹੀਂ ਵੀ ਪਹੁੰਚਦੇ। ਤੁਹਾਡੇ ਤੇ ਇੱਕ ਵਾਰ ਪਿਛਲੇ ਟਾਈਮ ਰੇਡ ਹੋਈ ਇਲੈਕਸ਼ਨ ਕਮਿਸ਼ਨ ਨੇ ਜਦੋਂ ਕੀਤੀ, ਪ੍ਰਕਾਸ਼ ਸਿੰਘ ਬਾਦਲ ਮਾਨਸਾ ਤੋਂ ਚੱਲ ਕੇ ਤੁਹਾਡੇ ਕੋਲ ਆ ਗਏ।
ਨਹੀਂ, ਬਾਦਲ ਸਾਹਿਬ ਮੈਂ ਤਾਂ ਨਹੀਂ ਸਮਝਦਾ ਵੀ ਕਿਸੇ ਦੇ ਨਾ ਪਹੁੰਚੇ। ਹਰ ਵਰਕਰ ਦਾ ਉਹਨਾਂ ਨੇ ਬਾਂਹ ਫੜੀ ਹੈ, ਹਰ ਵਰਕਰ ਦਾ ਹੀ ਉਹਨਾਂ ਨੇ ਸਾਥ ਦਿੱਤਾ ਹੈ। ਚਾਹੇ ਉਹ ਆਪ ਵੀ ਉਹਨਾਂ 'ਤੇ ਬਹੁਤ, ਜਦੋਂ ਪਿਛਲਾ ਕਾਂਗਰਸ ਸਰਕਾਰ ਸੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਪਰਚੇ ਕਰਨ ਵਾਸਤੇ, ਹੋਰ ਬਹੁਤ ਕੁਝ ਕਰਨ ਵਾਸਤੇ, ਪਰ ਉਹ ਕਿਸੇ ਨਾਲ ਡੋਲੇ ਨੇ ਅਤੇ ਨਾ ਉਹਨਾਂ ਕਿਸੇ ਵਰਕਰ ਨੂੰ ਡੋਲਣ ਦਿੱਤਾ ਹੈ। ਉਸੇ ਕਾਰਨ ਹੀ ਦੁਬਾਰਾ ਸਰਕਾਰ ਬਣੀ ਹੈ ਅਤੇ ਅੱਜ ਜੋ ਸਰਕਾਰ ਰਿਪੀਟ ਹੋਈ ਹੈ ਜਾਂ ਰਿਪੀਟ ਹੋਣ ਜਾ ਰਹੀ ਹੈ, ਇਹ ਉਹਨਾਂ ਦੇ ਪਿਆਰ ਦੀ ਔਰ ਉਹਨਾਂ ਦੇ ਨੇੜਤਾ ਦਾ ਸਦਕਾ ਹੈ। ਇਹ ਸਾਰੇ ਚਰਚਾ ਹੈ ਹਰ ਜ਼ਬਾਨ 'ਤੇ ਕਿ ਛੇਵੀਂ ਵਾਰ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਬਣੇਗੀ, ਬਾਦਲ ਸਾਹਿਬ ਮੁੱਖ ਮੰਤਰੀ ਹੋਣਗੇ।
ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹਿੰਦੇ ਨੇ ਕਿ ਕਿਉਂਕਿ ਹਰ ਪੁੱਠੇ ਸਿੱਧੇ ਕੰਮ ਜਥੇਦਾਰ ਕੋਲਿਆਂ ਵਾਲੀ ਕਰਦੇ ਨੇ, ਇਸ ਕਰਕੇ ਬਾਦਲ ਪਰਿਵਾਰ ਦੇ ਨੇੜੇ ਨੇ।
ਨਹੀਂ ਜੀ ਨਹੀਂ, ਕੋਈ ਪੁੱਠਾ ਸਿੱਧਾ ਕੰਮ ਸਾਬਤ ਕਰਦੇ। ਹੁਣ ਜਿਹੜਾ ਵਿਰੋਧੀ ਪਾਰਟੀ, ਮੈਂ ਤੁਹਾਨੂੰ ਦੱਸਿਆ ਹੈ ਕਿ ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਜੋ ਬਾਦਲ ਸਾਹਿਬ ਨੂੰ ਅਸੀਂ ਪਿਆਰ ਕਰਦੇ ਹਾਂ ਔਰ ਜੋ ਬਾਦਲ ਸਾਹਿਬ ਦਾ ਹੁਕਮ ਮੰਨਦੇ ਹਾਂ, ਉਹ ਸਮਝਦੇ ਵੀ ਇਹ ਸਾਡੇ ਜੋ ਵਰਕਰਾਂ ਨੂੰ ਇਹ ਅੱਗੇ ਨਹੀਂ ਲੱਗਣ ਦਿੰਦੇ, ਨਹੀਂ ਲੱਗਣ ਦਿੰਦੇ ਸੀ। ਅਸੀਂ ਤਾਂ ਬਾਦਲ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਨਹੀਂ, ਉਹ ਕਹਿੰਦੇ ਫਰੰਟਮੈਨ ਨੇ, ਕਿਉਂਕਿ ਚੋਣਾਂ 'ਚ ਪੈਸਾ ਕਿੱਥੇ ਵੰਡਣਾ, ਚੋਣਾਂ 'ਚ ਕੀ ਕੀ ਕੰਮ ਕਰਨੇ ਨੇ, ਉਹ ਸਭ ਕੋਲਿਆਂ ਵਾਲੀ ਕਰਦੇ ਨੇ, ਇਸੇ ਕਰਕੇ ਕਿਉਂਕਿ ਕਨਸਟੀਟਿਊਂਸੀ ਬਾਦਲ ਦੀ ਹੈ, ਇਸੇ ਕਰਕੇ ਇੰਨਾ ਨੇੜੇ।
ਵੇਖੋ ਜੀ, ਕੈਪਟਨ ਦੀ ਗੱਲ ਕਰ ਲਓ ਤੇ ਕੈਪਟਨ ਜੋ ਆਪ ਪੁੱਠੇ ਸਿੱਧੇ ਕੰਮ ਕਰਦਾ ਹੈ ਉਹ ਤਾਂ ਸਾਨੂੰ ਆਉਂਦੇ ਨਹੀਂ, ਨਾ ਅਸੀਂ ਕਰਦੇ ਹਾਂ। ਪਰ ਜੋ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਾਫ਼ ਸੁਥਰੀ ਲੀਡਰਸ਼ਿਪ ਕਰਦੇ ਨੇ, ਉਹਨਾਂ ਦੇ ਨਾਲ ਹੀ ਅਸੀਂ ਕਰਦੇ ਹਾਂ। ਨਾ ਅਸੀਂ ਕਦੀ ਪੈਸਾ ਵੰਡਿਆ, ਨਾ ਕਦੇ ਗੱਲ ਕਰਦੇ ਕੋਈ ਇਹੋ ਜਿਹੀ।
ਪਰ ਇਹ ਐਲੀਗੇਸ਼ਨ ਲੱਗ ਜਾਂਦਾ, ਜਿਵੇਂ ਸਰਬੱਤ ਖਾਲਸੇ ਦੇ ਟਾਈਮ ਤੁਹਾਡੇ ਤੇ ਐਲੀਗੇਸ਼ਨ ਲੱਗਿਆ ਕਿ ਉੱਥੇ ਮੁੰਡੇ ਗਏ ਹੋਏ ਸੀਗੇ, ਕੁਝ ਮੁੰਡੇ ਕਿਹਾ ਗਿਆ ਕਿ ਇਹਨਾਂ ਨੇ ਨਸ਼ਾ ਵੀ ਕੀਤਾ ਹੋਇਆ ਸੀਗਾ।
ਨਹੀਂ, ਕਿਸੇ ਨਸ਼ਾ ਨਹੀਂ ਕੀਤਾ।
ਵੀ
ਕਿਸੇ ਨਸ਼ਾ ਕੀਤਾ ਹੋਵੇ ਫੜ ਲੈਂਦੇ, ਪਰਚਾ ਹੋ ਜਾਂਦਾ, ਕੋਈ ਕੋਈ ਫੜ ਕੇ ਤਾਂ ਵਿਖਾਵੇ। ਉਦੋਂ ਵੀ ਪ੍ਰਾਪੇਗੰਡਾ ਹੀ ਸੀ ਕਿ ਅਸੀਂ ਕਿਉਂ ਇਹ ਕੰਟਰੋਲ ਕਰ ਰਹੇ ਹਾਂ। ਐਸ ਜੀ ਪੀ ਸੀ ਵੀ ਕੰਟਰੋਲ ਹੋਇਆ, ਸਭ ਕੁਝ ਕੀਤਾ ਹੈ, ਸਾਰਿਆਂ ਨੇ ਜੁੜ ਕੇ ਕੀਤਾ, ਸਾਰੇ ਐਸ ਜੀ ਪੀ ਸੀ ਮੈਂਬਰਾਂ ਨੇ ਜੁੜ ਕੇ ਕੀਤਾ, ਸਾਰਿਆਂ ਨੇ।
ਫਿਰ ਤਲਵੰਡੀ ਸਾਬੋ ਦੀ ਇਲੈਕਸ਼ਨ 'ਚ ਤੁਹਾਡੇ ਤੇ ਐਲੀਗੇਸ਼ਨ ਲੱਗਿਆ ਕਿ ਬਲਵਿੰਦਰ ਕੌਰ ਦੀਆਂ ਗੱਡੀਆਂ ਦੇ ਉੱਤੇ ਹਮਲਾ ਹੋ ਗਿਆ, ਕੋਲਿਆਂ ਵਾਲੀ ਨੇ ਕਰਵਾਇਆ, ਛਾਪਾ ਉਹਨੇ ਬਿਆਨ ਦਿੱਤਾ ਉਹਨੇ।
ਕੋਈ ਸਾਬਤ ਹੋਇਆ? ਉਹ ਤਾਂ ਬਣਾਈ ਸੀ ਗੱਲ। ਨਾ ਕੋਈ ਬਲਵਿੰਦਰ ਕੌਰ 'ਤੇ ਹਮਲਾ ਕੀਤਾ, ਨਾ ਕਿਸੇ ਗੱਡੀ 'ਤੇ ਹਮਲਾ ਕੀਤਾ। ਕੋਈ ਸਾਬਤ ਹੋਇਆ ਤਾਂ ਕਿਤੇ ਦੱਸ ਦਿਓ।
ਉਹ ਕਹਿੰਦੇ ਸਰਕਾਰ ਤੁਹਾਡੀ ਇਸ ਕਰਕੇ ਨਹੀਂ ਸਾਹਿਬ।
ਆਪ ਆਪ ਮੁੜ ਕੇ ਜੋ ਉਹਨਾਂ ਗੱਲ ਬਣਾਈ ਸੀ, ਉਹ ਆਪ ਮਾਫੀ ਮੰਗ ਕੇ ਗਈ ਮੁੜ ਕੇ।
ਹਸਪਤਾਲ ਗਏ, ਜਾਲੀ ਉਹਨੇ ਗੱਲ ਕਰ ਲਈ, ਉਦੋਂ ਮੁੜ ਕੇ ਮਾਫੀ ਮੰਗ ਕੇ ਗਈ। ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਜਿਹਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਅਸੀਂ ਉਂਗਲ ਕਰੇ ਉਹਨਾਂ ਵਾਲੇ ਉਹ ਸਾਡੀ ਸਰਕਾਰ ਨੂੰ ਨੀਵਾਂ ਚੱਕਣਾ ਪਏ।
ਬੜੀ ਵੱਡੀ ਗੱਲ ਆ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹ ਕਹਿ ਰਹੇ ਨੇ ਅਠਾਰਾਂ ਨੂੰ ਅਸੀਂ ਧਰਨਾ ਦੇਣ ਜਾ ਰਹੇ ਹਾਂ ਕੋਲਿਆਂ ਵਾਲੀ ਦੇ ਖਿਲਾਫ ਲੰਬੀ 'ਚ।
ਹਾਂਜੀ ਹਾਂਜੀ, ਉਹ ਤਾਂ ਜੀ ਗਲਤ ਗੱਲ ਦੇ ਜਿਹੜੀ ਕਰਨੀ ਹੁੰਦੀ ਹੈ ਨਾ, ਉਹਨਾਂ ਨਾਲ ਹਰ ਗਲਤ ਗੱਲ ਕਰਦੇ ਨੇ। ਇਹ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜੋ ਜੋ ਕੰਮ ਅਮਰਿੰਦਰ ਸਿੰਘ ਕਰਦਾ ਹੈ ਅਸੀਂ ਉਹਦੇ ਖਿਲਾਫ ਤਾਂ ਧਰਨੇ ਕਦੀ ਨਹੀਂ ਲਾਏ ਕਿਸੇ ਨੇ, ਪਰ ਜਿਹੜੀ ਬਿਲਕੁਲ ਕਿਸੇ ਜਿਹੜੀ ਸਾਡੇ ਖਿਲਾਫ ਗੱਲ ਕਰਦਾ ਹੈ, ਉਹ ਇੱਕ ਕਿਣਕਾ ਭਰ ਵੀ ਸਾਬਤ ਹੋ ਜੇ ਤੇ ਅਸੀਂ ਉਹਦਾ ਸਿਰ ਵਢਾ ਦਿਆਂਗੇ ਆਪਦਾ। ਔਰ ਮੈਂ ਉਹਨਾਂ ਦੇ ਖਿਲਾਫ ਕੇਸ ਠੋਕਣ ਜਾ ਰਿਹਾ ਜੋ ਮੇਰੇ ਖਿਲਾਫ ਉਹ ਗੱਲਾਂ ਕਰਦੇ ਨੇ, ਪੂਰਾ ਉਹਨਾਂ ਨੂੰ ਅਦਾਲਤ ਵਿੱਚ ਘਸੀਟਾਂਗਾ। ਔਰ ਮੇਰੇ ਖਿਲਾਫ ਕਦੇ ਦੋਸ਼ ਸਾਬਤ ਹੋ ਜੇ ਤੇ ਜਿੱਥੇ ਮਰਜ਼ੀ ਅਸੀਂ ਚੁਰਾਹੇ 'ਚ ਖੜ ਕੇ ਆਪਾਂ ਮਾਫੀ ਮੰਗਣ ਨੂੰ ਤਿਆਰ ਹਾਂ।
ਨਹੀਂ, ਉਹ ਕਹਿ ਰਹੇ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਕਿ ਜਿਹੜਾ ਉਹ ਐਮ ਸੀ ਹੈਗਾ ਉਹਨੂੰ ਪ੍ਰੋਟੈਕਟ ਕੋਲਿਆਂ ਵਾਲੀ ਕਰ ਰਹੇ ਨੇ।
ਕੋਈ ਪ੍ਰੋਟੈਕਟ ਨਹੀਂ ਕੀਤਾ, ਕੀ ਕੀਤਾ? ਕੋਈ ਦੱਸੋ ਪ੍ਰੋਟੈਕਟ ਕੀਤਾ ਹੋਵੇ, ਕੋਈ ਗੱਲ ਕੀਤੀ ਹੋਵੇ, ਕੋਈ ਉਹਦੀ ਕੀਤੀ ਨਹੀਂ। ਜੋ ਜਿਹੜਾ ਬੰਦਾ ਗਲਤੀ ਕਰਦਾ ਹੈ, ਜੋ ਬੰਦਾ ਗਲਤ ਗੱਲ ਕਰਦਾ, ਉਹ ਆਪਦੀ ਕੀਤੀ ਭੁਗਤੇਗਾ।
ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਨਾ ਆ ਕੇ ਕਿ ਨਹੀਂ, ਤੁਸੀਂ Job Scam ਦੇ ਅੰਦਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਸੀ ਆ ਕਿ ਕੀ ਵਿਅਕਤੀਆਂ ਦੇ ਉੱਤੇ?
ਕੋਈ ਨਹੀਂ, ਕਿਤੇ ਨਹੀਂ ਮਿਲੇ। ਦੱਸੋ ਕਿਸੇ ਕੇ ਲਫ਼ਜ਼ ਵੀ ਕਿਹਾ ਹੋਵੇ।
ਮੈਨੂੰ ਬਹੁਤ ਸਾਰੀਆਂ ਖਬਰਾਂ ਛਪੀਆਂ ਇਸ ਮਾਮਲੇ 'ਚ।
ਐਵੇਂ ਛਪਾ ਵੇਖੋ ਜੀ, ਹੁਣ ਮੈਂ ਅਖਬਾਰਾਂ ਵਾਲਿਆਂ ਨੂੰ ਤਾਂ ਰੋਕ ਨਹੀਂ ਸਕਦਾ, ਉਹਨਾਂ ਨੇ ਜੋ ਗੱਲ ਆਪਦੀ ਮਰਜ਼ੀ ਨਾਲ ਲਿਖਣੀ ਹੁੰਦੀ ਹੈ। ਅਸੀਂ ਤਾਂ ਕਿਸੇ ਨਾ ਕੋਈ ਕੀਤੀ ਹੈ, ਨਾ ਕਿਸੇ ਅਖਬਾਰ ਵਾਲੇ ਨੂੰ ਖਬਰ ਦਿੱਤੀ ਹੈ, ਆਪਦੇ ਤੌਰ 'ਤੇ ਛਾਪੀ ਜਾਂਦੇ ਨੇ। ਹੁਣ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਤੁਸੀਂ ਕੋਈ ਵੱਧ ਛਾਪ ਦੋਗੇ ਤਾਂ ਮੇਰਾ ਕੀ ਕਸੂਰ?
ਨਹੀਂ, ਤੁਹਾਡਾ ਵਰਸ਼ਨ ਇੱਕ ਤੁਹਾਡੇ ਖਬਰ 'ਚ ਉਹ 'ਚ ਵਰਸ਼ਨ ਆ ਕਿ ਤੁਸੀਂ ਕਿਹਾ ਕਿ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਕਿ ਸਾਡੇ ਵਰਕਰਾਂ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਕੋਈ ਇੱਕ ਪੱਤਰਕਾਰ ਮੈਨੂੰ ਦੱਸ ਦੇਵੇ ਮੈਂ ਮਿਲਿਆ ਤੇ ਮੈਂ ਉਹਨੂੰ ਕਿਹਾ ਹੋਵੇ, ਇੱਕ ਪੱਤਰਕਾਰ ਦੱਸ ਦੇ। ਕਹਿਣ ਨਾਲ, ਕਿਸੇ ਦੇ ਕਹਿਣ ਨਾਲ ਨਹੀਂ ਕੁਛ ਹੋ ਜਾਂਦੀ। ਜਦੋਂ ਅਸੀਂ ਉਹਦੇ 'ਚ ਗੱਲ ਹੀ ਨਹੀਂ, ਨਾ ਅਸੀਂ ਕਿਸੇ ਦੀ ਕਰ ਰਹੇ ਹਾਂ, ਨਾ ਕੋਈ ਗੱਲ ਹੈ। ਜੋ ਗੌਰਮੈਂਟ ਕਰ ਰਹੀ ਹੈ, ਜੋ ਸਹੀ ਤੱਥ ਸਾਹਮਣੇ ਆ ਜਾਣਗੇ।
ਨਹੀਂ, ਨੌਕਰੀਆਂ 'ਚ ਜਿਹੜੀ ਧਾਂਦਲੀ ਹੋਈ ਹੈ ਇਹਦੇ ਬਾਰੇ ਕੀ ਹੈ? ਇਹ ਇਹ ਕੇਸ ਹੈ ਕੀ ਹੈ ਤੁਹਾਡਾ ਕੋਈ?
ਕੋਈ ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ। ਸਰਕਾਰ ਨੇ ਇਨਕੁਆਰੀ ਲਾਈ ਹੈ, ਜੋ ਇਨਕੁਆਰੀ 'ਚ ਦੋਸ਼ੀ ਹੋਏਗਾ ਦੋਸ਼ੀ ਪਾਇਆ ਜਾਏਗਾ, ਉਹਦੇ 'ਚ ਸਾਡਾ ਕੀ ਰੌਲਾ ਹੈ? ਹੁਣ ਜੋ ਸਾਡੇ ਖਿਲਾਫ ਕੋਈ ਕਰ ਰਿਹਾ ਹੈ, ਜਿੰਨੇ ਜਿੰਨੇ ਵੀ ਸਾਡੇ ਖਿਲਾਫ ਕੀਤਾ, ਅਸੀਂ ਉਹਦੇ ਖਿਲਾਫ ਹੀ ਕੇਸ ਕਰਾਂਗੇ, ਗੌਰਮੈਂਟ 'ਚ ਉਹਨੂੰ ਘਸੀਟਾਂਗੇ, ਉਹਦੇ 'ਚ ਅਦਾਲਤ ਵਿੱਚ ਆਪੇ ਪਤਾ ਲੱਗ ਜਾਏਗਾ, ਸੱਚ ਸੱਚ ਤੇ ਝੂਠ ਝੂਠ ਨਿਕਲ ਆਵੇਗਾ।
ਜਿਹੜਾ ਤੁਹਾਡਾ
ਅਸੀਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਦੇ, ਭਾਵੇਂ ਸਾਨੂੰ ਕਿੰਨਾ ਵੀ ਫਾਇਦਾ ਹੁੰਦਾ ਹੋਵੇ, ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਐਂ ਉਂਗਲ ਨਹੀਂ ਕਰਨ ਦਿੰਦੇ ਕਿਸੇ ਵੀ ਇਹਦੇ ਵੱਲ ਕੋਈ ਉਂਗਲ ਕਰੇ ਵੀ ਇਹ ਗੱਲ ਇਹਨਾਂ ਨੇ ਗਲਤ ਕੀਤੀ ਹੈ, ਨਾ ਅਸੀਂ ਗਲਤ ਕੀਤੀ ਹੈ। ਮੇਰੇ ਤਾਂ ਜੋ ਮਰਜ਼ੀ ਦੋਸ਼ ਲਾ ਤੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਵੀ ਦੋਸ਼ ਲਾ ਦਿੱਤਾ ਸੀ ਵੀ ਚੌਵੀ ਕਰੋੜ ਰੁਪਈਆ ਫੜਿਆ ਗਿਆ ਜੀ, ਦਿਆਲ ਸਿੰਘ ਕੁਰਵਾਹ ਫੜਿਆ ਗਿਆ ਜੀ, ਫੜੀਚਾ ਕੁਛ? ਝੂਠੀਆਂ ਗੱਲਾਂ ਜਿੰਨੀਆਂ ਵੀ ਮੇਰੇ 'ਤੇ ਬਣਾਈਆਂ ਨੇ, ਕੇਸ ਵੀ ਝੂਠੇ ਪਾਏ ਨੇ, ਉਹ ਵੀ ਝੂਠੇ, ਪੈਸਿਆਂ ਵਾਲੀ ਗੱਲ ਨਾ ਤੀ ਉਹ ਵੀ ਝੂਠੀ, ਆ ਵੀ ਸੌ ਪਰਸੈਂਟ ਝੂਠੀ।
ਇਲੈਕਸ਼ਨ ਕਮਿਸ਼ਨ ਨੇ ਰੇਡ, ਇਲੈਕਸ਼ਨ ਕਮਿਸ਼ਨ ਨੇ ਕਿਉਂ ਰੇਡ ਕੀਤੀ ਸੀ ਉਦੋਂ?
ਹਾਂਜੀ,
ਇਲੈਕਸ਼ਨ ਕਮਿਸ਼ਨ ਦੀ ਰੇਡ ਹੋਈ ਸੀ ਨਾ ਉਹਨਾਂ ਦਿਨਾਂ 'ਚ।
ਕੋਈ ਇਹਨਾਂ ਨੇ ਕਰਾਈ ਸੀ, ਨਜਾਇਜ਼ ਸ਼ਿਕਾਇਤ ਕਰਕੇ ਕਰਾਈ ਸੀ। ਕਿਤੇ ਫੜੀਜਾ ਕੋਈ ਪੰਜੀ ਫੜੀਜੀ ਕਿਤੇ ਕੋਈ ਗੱਲ ਨਹੀਂ। ਸਭ ਜੋ ਝੂਠਾਂ ਦੇ ਪਲੰਦੇ ਨੇ ਉਹ ਕਾਂਗਰਸ,
ਕਹਿੰਦੇ ਤੁਸੀਂ, ਲੋਕ ਕਹਿੰਦੇ ਤੁਸੀਂ ਇਲੈਕਸ਼ਨ ਕਮਿਸ਼ਨ ਨਾਲੋਂ ਵੀ ਤੇਜ਼ ਆ, ਤੁਸੀਂ ਤਾਂ ਪੈਸੇ ਪਹੁੰਚਾਤੇ ਸੀ ਪਹਿਲਾਂ ਹੀ।
ਝੂਠਾਂ ਦਾ ਪਲੰਦਾ ਕਾਂਗਰਸ ਕੋਲੇ ਆ। ਹਰ ਇੱਕ ਗੱਲ ਦਾ ਝੂਠ ਮਾਰਦੇ ਨੇ। ਕੋਈ ਇਹਨਾਂ ਨੇ ਚੰਗਾ ਕੰਮ ਕੀਤਾ ਹੋਵੇ ਤਾਂ ਤੁਸੀਂ ਦੱਸ ਦਿਓ, ਗਿਣ ਕੇ ਦੱਸ ਦਿਓ। ਜੋ ਚੰਗੇ ਕੰਮ ਸਾਡੀ ਸਰਕਾਰ ਨੇ ਕੀਤੇ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਨੇ ਕੀਤੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੇ ਨੇ, ਔਰ ਜੋ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹ ਜੋ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਹਰ ਪਿੰਡ ਵਿੱਚ, ਹਰ ਡਿਵੈਲਪਮੈਂਟ ਵਿੱਚ ਯੋਗਦਾਨ ਪਾ ਰਹੇ ਨੇ, ਉਹ ਲਾਮਿਸਾਲ ਹੈ। ਕੋਈ ਮਿਸਾਲ ਨਹੀਂ ਮਿਲਦੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ। ਜੁਝਾਰੂ ਵਰਕਰ ਨੇ, ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਨੇਹਾ ਆਉਂਦਾ ਹੈ ਉੱਥੇ ਤਤਪਰ ਖੜ੍ਹੇ ਹੁੰਦੇ।
ਕੈਪਟਨ ਅਮਰਿੰਦਰ ਸਿੰਘ ਨੇ ਇੱਕ ਗੱਲ ਹੋਰ ਗੱਲ ਕਹੀ ਹੈ ਕਿ ਜਿਹੜਾ ਪੈਸ ਫੋਰ ਫਰੰਟ ਮੈਨ, ਉਹਨਾਂ ਨੇ ਤੁਹਾਡੇ ਲਈ ਸ਼ਬਦ ਵਰਤਿਆ ਫਰੰਟ ਮੈਨ। ਫਰੰਟ ਮੈਨ ਦਾ ਮਤਲਬ ਕਿ ਤੁਸੀਂ ਬਾਦਲ ਪਰਿਵਾਰ ਦੇ ਪੈਸੇ ਇੱਧਰੋਂ ਉੱਧਰ ਕਰਨੇ ਨੇ, ਇੱਧਰੋਂ ਉੱਧਰ ਕਰਨੇ ਨੇ, ਜਿੰਨੇ ਪੈਸੇ ਦਾ ਗਲਤ ਲੈਣ ਦੇਣਾ ਉਹ ਕੋਲਿਆਂ ਵਾਲੀ ਕਰਦੇ ਨੇ।
ਬਿਲਕੁਲ ਗਲਤ ਗੱਲ ਹੈ, ਨਾ ਕੋਈ ਲੈਣ ਤੇ ਨਾ ਦੇਣ। ਇਹ ਤਾਂ ਕੈਪਟਨ ਜੋ ਇੱਧਰ ਕਰਦਾ ਹੈ, ਉੱਧਰ ਕਰਦਾ ਹੈ, ਕੈਪਟਨ ਜੋ ਕਰਦਾ ਹੈ ਉਹ ਸਾਰੀ ਦੁਨੀਆ ਨੂੰ ਪਤਾ ਹੈ ਵੀ ਕਿਹਨੂੰ ਕਿੱਧਰ ਕਰਦਾ ਤੇ ਕਿਹਨੂੰ ਕਿੱਧਰ ਕਰਦਾ ਹੈ। ਅਸੀਂ ਨਾ ਕੀਤਾ ਨਾ ਕਰਾਂਗੇ। ਔਰ ਮੈਂ ਕੇਸ ਜ਼ਰੂਰ ਇਹਨਾਂ ਦੇ ਖਿਲਾਫ ਪਾਊਂਗਾ ਜੋ ਸਾਡੇ ਖਿਲਾਫ ਇਲਜ਼ਾਮ ਲਾ ਰਹੇ, ਝੂਠੇ ਇਲਜ਼ਾਮ ਲਾ ਰਹੇ ਨੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਅਦਾਲਤ ਜਾ ਰਹੇ ਹੋ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ?
ਬਿਲਕੁਲ ਜਾਵਾਂਗੇ ਜੀ, ਜਿਹੜਾ ਸਾਡੇ ਖਿਲਾਫ ਕਰਦਾ ਨਜਾਇਜ਼
ਹੂੰ ਨਹੀਂ, ਇਸ ਇਸ ਮਾਮਲੇ 'ਚ ਜਾ ਰਹੇ ਹੋ ਤੁਸੀਂ ਅਦਾਲਤ?
ਬਿਲਕੁਲ ਜਾਵਾਂਗੇ। ਜਦੋਂ ਸਾਡੇ ਨਾਲ ਨਜਾਇਜ਼ ਗੱਲ ਕਰ ਰਿਹਾ, ਸਾਡੇ ਖਿਲਾਫ ਕਰ ਰਿਹਾ, ਬਿਲਕੁਲ ਜਾਵਾਂਗੇ।
ਇਹ ਤੁਸੀਂ ਕੈਪਟਨ ਅਮਰਿੰਦਰ ਸਿੰਘ ਬਾਰੇ ਬਾਰ-ਬਾਰ ਕਹਿ ਰਹੇ ਹੋ ਗਲਤ ਕੰਮ, ਕੈਪਟਨ ਅਮਰਿੰਦਰ ਸਿੰਘ ਇਹੋ ਜਿਹੇ ਕਿਹੜੇ ਕੰਮ ਕਰਦੇ ਨੇ,
ਉਹ ਸਾਰੀ ਦੁਨੀਆ ਨੂੰ ਪਤਾ ਹੈ।
ਕਿਹੜੇ ਨੇ ਤੁਸੀਂ ਵੀ ਦੱਸ ਦਿਓ।
ਨਹੀਂ, ਮੈਂ ਪੁੱਛ ਲਿਆ ਉਹ ਤੋਂ ਜਾ ਕੇ।
ਅੱਛਾ, ਤੇ ਇੱਕ ਗੱਲ ਇਹ ਕਿ ਤੁਹਾਡੇ ਇਲਾਕੇ ਦੇ ਅੰਦਰ ਕਾਫੀ ਜ਼ਿਆਦਾ ਬਾਦਲ ਸਾਹਿਬ ਬੜੇ ਲੰਬੇ ਸਮੇਂ ਤੋਂ ਇਲੈਕਸ਼ਨ ਲੜਦੇ ਰਹੇ ਨੇ, ਇਸ ਵਾਰ ਕੀ ਮਾਹੌਲ ਹੈਗਾ
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਮਾਹੌਲ ਹੈ। ਔਰ ਮੈਂ ਸਮਝਦਾ ਕਿ ਬਾਦਲ ਸਾਹਿਬ ਜੋ ਲੋਕਾਂ ਦਾ ਅੱਜ ਧਿਆਨ ਰੱਖ ਰਹੇ ਨੇ, ਨਾ ਕਿਸੇ ਮੁੱਖ ਮੰਤਰੀ ਨੇ ਰੱਖਿਆ, ਨਾ ਕਿਸੇ ਪਹਿਲਾਂ ਪਾਰਟੀ ਨੇ ਰੱਖਿਆ, ਨਾ ਕਿਸੇ ਮੈਂ ਨਾ ਪੁਸ਼ਤਾਂ ਵਿੱਚ ਵੀ ਰੱਖਿਆ ਹੋਵੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੰਨਾ ਲੋਕਾਂ ਦਾ ਧਿਆਨ ਰੱਖਿਆ ਜਾ ਰਿਹਾ, ਚਾਹੇ ਗਰੀਬ ਵਰਗ ਹੈ, ਚਾਹੇ ਦਲਿਤ ਹੈ, ਚਾਹੇ ਕੋਈ ਬਿਮਾਰ ਹੈ, ਚਾਹੇ ਹਰ ਇੱਕ ਹਰ ਇੱਕ ਨੂੰ ਉਹ ਸਹੂਲਤ ਵਾਸਤੇ ਬਾਦਲ
ਤੁਹਾਡੇ ਇਲਾਕੇ 'ਚ ਹੀ? ਸੰਗਤ ਦਰਸ਼ਨ ਸੀ, ਬਾਦਲ ਸਾਹਿਬ ਨੇ ਕਿਹਾ ਕਿ ਲੋਕ ਲਾਈ ਲੱਗ ਬੜੇ ਨੇ। ਐਂ ਕਿਉਂ ਕਿਹਾ ਉਹਨਾਂ ਨੇ ਕਿ ਲੋਕ ਲਾਈ ਲੱਗ ਹੋ ਗਏ?
ਕਿਵੇਂ
ਬਾਦਲ ਸਾਹਿਬ ਨੇ ਸੰਗਤ ਦਰਸ਼ਨ ਸਟੇਟਮੈਂਟ ਦਿੱਤੀ, ਅਖਬਾਰਾਂ ਛਪੀ ਕਿ ਲੋਕ ਲਾਈ ਲੱਗ ਨੇ।
ਅਸੀਂ ਨਹੀਂ ਸੁਣਿਆ ਕਿਤੇ, ਨਾ ਬਾਦਲ ਸਾਹਿਬ ਇਹੋ ਜਿਹਾ ਲਫ਼ਜ਼ ਵਰਤਦੇ ਨੇ। ਉਹ ਇੰਨੇ ਪਿਆਰ ਨਾਲ ਬੋਲਦੇ ਨੇ, ਸਰਦਾਰ ਜੀ ਤੋਂ ਬਿਨਾਂ ਬੋਲਦੇ ਨਹੀਂ ਗੇ।
ਕਿਤੇ ਇਹ ਤਾਂ ਨਹੀਂ ਕਿ ਕਿਤੇ ਲਾਈ ਲੱਗ ਐਂ ਤਾਂ ਨਹੀਂ ਕਹਿ ਰਹੇ ਕਿ ਲਾਈ ਲਾਈ ਲੱਗ ਹੋ ਗਏ, ਆਮ ਆਦਮੀ ਪਾਰਟੀ ਦੇ ਪਿੱਛੇ ਲੱਗ ਗਏ ਲੋਕ?
ਕੋਈ ਆਮ ਪਾਰਟੀ ਹੈ ਹੀ ਨਹੀਂ ਕਿਤੇ, ਨਾਮ ਨਿਸ਼ਾਨ ਨਹੀਂ ਪਾਰਟੀ ਪਾਰਟੀ ਆਮ ਪਾਰਟੀ ਵਾਲੇ ਤਾਂ ਸਾਨੂੰ ਪੁੱਛਦੇ ਨੇ ਸਾਡਾ ਕੰਮ ਕਰਾਓ, ਸਾਡੇ ਕੋਲ ਰੋਜ਼ ਆਉਂਦੇ ਨੇ।
ਹੂੰ ਹੂੰ
ਕੋਈ ਆਮ ਪਾਰਟੀ ਦਾ ਨਾਂ ਹੋਊ ਨਹੀਂ।
ਤੁਸੀਂ ਕੰਮ ਕਰਾਉਂਦੇ ਉਹਨਾਂ ਦੇ?
ਜਿਹੜੇ ਸਾਡੇ ਵਰਕਰ ਲੈ ਕੇ ਆਉਂਦੇ ਨੇ, ਗਿਆ ਮਨਾ ਕੇ ਲਿਆਉਂਦੇ ਨੇ, ਉਹ ਤਾਂ ਕੰਮ ਕਰਾਂਗੇ। ਜਿਹੜਾ ਸਾਡੀ ਪਾਰਟੀ ਨੂੰ ਲਾਈਕ ਕਰੇਗਾ ਉਹਨੂੰ ਕਰਾਂਗੇ ਜ਼ਰੂਰ। ਕਾਂਗਰਸੀ ਵੀ ਜਿਹੜੇ ਸਾਡੇ ਵਿੱਚ ਰਲਦੇ ਨੇ, ਸਰੋਪੇ ਪਾਉਂਦੇ ਨੇ, ਕਰਦੇ ਉਹਨਾਂ ਦਾ ਵੀ ਅਸੀਂ ਹੁਣ ਵੀ ਕਰਾਂਗੇ, ਜਿਹੜਾ ਮਰਜ਼ੀ ਲੀਡਰ ਆ।
ਕੀ ਲੱਗਦਾ ਤੁਹਾਨੂੰ ਆਮ ਆਦਮੀ ਪਾਰਟੀ ਪੰਜਾਬ 'ਚ ਕਿੰਨੀਆਂ ਸੀਟਾਂ ਲੈ ਜਾਊਗੀ?
ਸਾਨੂੰ ਤਾਂ ਕੋਈ ਲੱਗਦਾ ਨਹੀਂ ਲੈਵੇਗੀ ਸੀਟਾਂ। ਕਿਹੜੀ ਲੈ ਸੀਟ ਲੈਣ ਵਾਲੀ? ਅੱਗੇ ਵੀ ਜੋ ਮਾੜਾ ਮੋਟਾ ਆ ਵਿੱਚ ਫਰਕ ਪਿਆ ਹੈ ਤਾਂ ਉਹਦੇ ਨਾਲ ਹੀ ਗਈਆਂ ਸੀਟਾਂ ਜਿਹੜੀਆਂ ਸਾਰੀਆਂ ਗਈਆਂ।
ਪਰ ਐਂ ਕਿਉਂ ਮਾਹੌਲ ਬਣ?
ਹੁਣ ਉਹ ਸਾਰੀ ਗੱਲ ਸੁਧਰ ਗਈ ਹੈ। ਪਹਿਲਾਂ ਵਾਲੀ ਗੱਲ ਨਾ ਵੇਖੋ ਵੀ ਪਹਿਲਾਂ ਐਂ ਕਰੀਆਂ ਚੱਲੀਆਂ। ਉਹ ਸਾਰੀ ਗੱਲ ਨੂੰ ਲੋਕ ਸਮਝ ਗਏ ਨੇ ਵੀ ਕੋਈ ਇਹਨਾਂ ਡਿਵੈਲਪਮੈਂਟ ਨਹੀਂ ਕੀਤੀ, ਕੋਈ ਇਹਨਾਂ ਕੰਮ ਕੀਤਾ ਨਹੀਂ ਗਾ, ਨਾ ਕਰਨਾ ਹੈ। ਦਿੱਲੀ 'ਚ ਕੀ ਹਾਲ ਹੋ ਰਿਹਾ, ਲੋਕ ਮਰ ਰਹੇ ਨੇ ਔਰ ਇਹਨਾਂ ਦੇ ਖਿਲਾਫ ਧਰਨੇ ਲੱਗ ਰਹੇ ਨੇ, ਸਭ ਕੁਝ ਹੋ ਰਿਹਾ ਹੈ। ਉਹ ਦੇਖ ਕੇ ਲੋਕਾਂ ਨੇ ਇੱਥੋਂ ਹੀ ਸਮਝ ਆ ਗਈ ਹੈ ਵੀ ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਪੰਜਾਬ ਕਰ ਸਕਦੇ ਨੇ ਜਾਂ ਡਿਵੈਲਪਮੈਂਟ ਕਰ ਸਕਦੇ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਔਰ ਉਹਨਾਂ ਦੀ ਜੋ ਸੋਚ ਹੈ ਪੰਜਾਬ ਪ੍ਰਤੀ, ਉਹ ਸਾਰੇ ਲੋਕ ਸਮਝ ਗਏ ਨੇ। ਉਹਨਾਂ ਨੇ ਸਮਝ ਕੇ ਹੀ ਇਸ ਗੱਲ ਨੂੰ ਸਾਰਾ ਤੁਸੀਂ ਐਨਾਲਿਸਿਸ ਐਨਾਲਿਸਿਸ ਕੱਢ ਲਓ।
ਅਕਾਲੀ ਦਲ ਦੀ ਲੜਾਈ ਕਿਹਦੇ ਨਾਲ ਆ, ਕਾਂਗਰਸ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ?
ਅਸੀਂ ਤਾਂ ਕਾਂਗਰਸ ਨਾਲ ਹੀ ਸਮਝਦੇ ਹਾਂ, ਆਮ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਸਾਡੇ ਤਾਂ।
ਨਸ਼ਾ ਪੰਜਾਬ 'ਚ ਬਹੁਤ ਵੱਡਾ ਮਸਲਾ ਬਣਿਆ ਹੋਇਆ, ਆਮ ਆਦਮੀ ਪਾਰਟੀ ਨਸ਼ੇ ਤੇ ਬੜਾ ਗੱਲ ਕਰ ਰਹੀ ਹੈਗੀ,
ਉਹ ਜੀ ਕੋਈ ਕਰੀ ਜੇ, ਜਿੰਨੇ ਉਲਟ ਵਾਲੇ ਨੇ ਕਰਨੀ ਉਹਨੇ ਕਰੀ ਜਾਣੀ, ਨਾ ਹੀ ਉਹਦੀ ਸਾਨੂੰ ਸੁਣਨ ਦੀ ਲੋੜ ਏ। ਚੰਗੇ ਪਾਸੇ ਵੇਖੋ ਨਾ, ਜੋ ਚੰਗੇ ਕੰਮ ਹੋ ਰਹੇ ਨੇ। ਨਸ਼ਾ ਵੇਖੋ, ਹੁਣ ਭਰਤੀਆਂ ਆਈਆਂ ਨੇ, ਇਹਦੀ ਡੋਪ ਟੈਸਟ ਹੋ ਜਾਣੇ ਨੇ, ਹੋਰ ਹੋ ਜਾਣੇ ਨੇ, ਸਾਰੇ ਪਤਾ ਲੱਗ ਜਾਣਾ। ਅੱਗੇ ਭਰਤੀਆਂ ਹੋਈਆਂ ਨੇ, ਡੋਪ ਟੈਸਟ ਹੋਏ ਨੇ, ਕੋਈ ਨਸ਼ੇ ਵਾਲੀ ਗੱਲ ਨਹੀਂ। ਨਸ਼ੇ ਨੂੰ ਇਹਨਾਂ ਰੌਲਾ ਪਾ ਕੇ ਭਾਵੇਂ ਬਣਾਈ ਜਾਂ ਜੋ ਮਰਜ਼ੀ ਬਣਾਈ, ਪਰ ਨਸ਼ਾ ਹੈ ਨਹੀਂ,
ਪਰ ਤੁਹਾਡੇ ਇਲਾਕੇ 'ਚ ਵੀ ਚਰਚਾ ਹੁੰਦੀ ਹੈ ਚਿੱਟੇ ਦੀ, ਕਾਫੀ ਜ਼ਿਆਦਾ ਚਰਚਾ ਹੁੰਦੀ ਹੈ ਪੂਰੀ ਬੈਲਟ 'ਚ ਕਿ ਚਿੱਟਾ ਬਹੁਤ ਵਿਕਦਾ।
ਕੋਈ ਹੈ ਨਹੀਂ। ਨਾ ਤਾਂ ਸਾਡੇ ਕੋਲ ਆਇਆ ਕੋਈ ਚਿੱਟੇ, ਨਾ ਕਿਸੇ ਦੱਸਿਆ ਹੈ ਵੀ ਕੋਈ ਚਿੱਟਾ ਹੈਗਾ ਕਿਤੇ, ਕੋਈ ਗੱਲ ਨਹੀਂ ਹੈ।
ਨੌਜਵਾਨ
ਲੋਕ ਲੋਕਾਂ ਦੀ ਨਾ ਸੁਣਿਆ ਕਰੋ, ਚੰਗੀਆਂ ਗੱਲਾਂ ਵੀ ਸੁਣਿਆ ਕਰੋ।
ਨੌਜਵਾਨ ਪੀੜ੍ਹੀ ਨੌਜਵਾਨ ਪੀੜ੍ਹੀ ਤੁਹਾਨੂੰ ਲੱਗਦਾ ਨਸ਼ੇ ਵੱਲ ਗਈ ਹੈ ਜਾਂ ਨਹੀਂ ਗਈ? ਬਿਲਕੁਲ ਨਹੀਂ ਗਈ।
ਨਹੀਂ ਗਈ। ਬਾਦਲ ਸਾਹਿਬ ਨੇ ਜੋ ਡਿਵੈਲਪਮੈਂਟ ਕਰਦੀ, ਨੌਜਵਾਨਾਂ ਦੇ ਪਿੰਡ ਪਿੰਡ ਜਾ ਕੇ ਦੇਖੋ, ਜਿੰਮ ਲੱਗੇ ਹੋਏ ਨੇ, ਵਾਲੀਬਾਲ ਖੇਡ ਰਹੇ ਨੇ ਮੁੰਡੇ, ਗਰਾਊਂਡ ਬਣੇ ਹੋਏ ਨੇ, ਬਹੁਤ ਵੱਡੇ ਵੱਡੇ ਗਰਾਊਂਡ ਬਣੇ ਨੇ, ਸਾਰੀ ਬੱਚਿਆਂ ਦੇ ਕਲੱਬ ਬਣੇ ਹੋਏ ਨੇ, ਸਾਰੇ ਜੋ ਚੀਜ਼ ਮੰਗਦੇ ਮੁਹੱਈਆ ਕਰਾ ਰਹੀ ਹੈ ਗੌਰਮੈਂਟ, ਕਿਸੇ ਕਿਸੇ ਗੱਲ ਦੀ ਕਮੀ ਨਹੀਂ। ਔਰ ਤੁਸੀਂ ਵੇਖੋਗੇ ਹੋਰ ਛੇ ਮਹੀਨਿਆਂ 'ਚ ਪੰਜਾਬ ਦੀ ਨੁਹਾਰ ਬਦਲ ਜਾਣੀ ਹੈ। ਐਡੀਆਂ ਐਡੀਆਂ ਚੌੜੀਆਂ ਸੜਕਾਂ, ਪਿੰਡਾਂ ਦੀਆਂ ਡਿਵੈਲਪਮੈਂਟਾਂ, ਮੈਂ ਗਿਣਨ ਲੱਗ ਜਾਂ ਤਾਂ ਕਿੰਨਾ ਟਾਈਮ ਲੱਗਦਾ, ਬਾਕੀ ਤੁਹਾਡੇ ਸਾਹਮਣੇ ਆ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਇੱਕ ਇੱਕ ਇੰਪੋਰਟੈਂਟ ਸਵਾਲ ਇਹ ਸੀਗਾ ਕਿ ਪੰਜਾਬ ਦੇ ਅੰਦਰ ਇੱਕ ਨਵਾਂ ਫਨੋਮਨਾ ਆਇਆਗਾ, ਉਹ ਗੈਂਗਸਟਰਾਂ ਦਾ ਫਨੋਮਨਾ ਬਹੁਤ ਜ਼ਿਆਦਾ ਵਧਿਆ ਪੰਜਾਬ 'ਚ, ਰੌਕੀ ਦੀ ਡੈਥ ਹੋਈ ਆ, ਤਾਂ ਕੀ ਲੱਗਦਾ ਤੁਹਾਨੂੰ ਇਹ ਕਿਉਂ ਆਗਾ?
ਉਹ ਨਹੀਂ ਹੈ ਨਹੀਂ ਕੋਈ ਗੱਲ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਚਲੋ ਧੰਨਵਾਦ ਕੋਲਿਆਂਵਾਲੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਦਿਆਲ ਸਿੰਘ ਕੋਲਿਆਂਵਾਲੀ, ਜਿਨ੍ਹਾਂ ਨੇ ਸਾਡੇ ਸਾਰੇ ਅਹਿਮ ਸਵਾਲਾਂ ਦੇ ਜਵਾਬ ਦਿੱਤੇ ਔਰ ਉਹਨਾਂ ਦਾ ਕਹਿਣਾ ਕਿ ਛੇਵੀਂ ਵਾਰ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਨ ਜਾ ਰਹੇ ਨੇ, ਉਹਨਾਂ ਦਾ ਦਾਅਵਾ ਗਏ ਔਰ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਕੋਈ ਆਧਾਰ ਨਹੀਂਗਾ। ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਨਤੀਜੇ ਦੱਸਣਗੇ ਕਿ ਪੰਜਾਬ ਦੀ ਫਿਜ਼ਾ ਕੀ ਰਹੇਗੀ, ਪੰਜਾਬ ਕਿਸ ਪਾਸੇ ਜਾਏਗਾ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.